ਦੁਨੀਆ ਦਾ ਸਭ ਤੋਂ ਵੱਡਾ ਤੀਰਸਥਾਨ ਹੈ ਜਿਹੜਾ ਵੈਟਿਕਨ ਹੈ ਨਾ ਉਹ 4x4 ਕਿਲੋਮੀਟਰ ਚ ਹੈ ਇਹ 50x50 ਕਿਲੋਮੀਟਰ ਚ 35 ਮਰਬੇ 875 ਏਕੜ ਥਾਂ ਤੇ ਜਿੱਥੇ ਬਾਬਾ ਜੀ ਹਲਮਾਉਂਦੇ ਸੀ ਉਹ ਥਾਂ ਉਸੇ ਤਰ੍ਹਾਂ ਉਥੇ ਹੁਣ ਕਣਕ ਲੱਗੀ ਵੇਖ ਕੇ ਆਇਆ ਤੇ ਉਥੇ ਦੇ ਲੱਗੇ ਛੋਲੇ ਖਾ ਕੇ ਆਇਆ ਭਾਈ ਤੇ ਇੰਨਾ ਇੱਕ ਤ੍ਰਿਪਤੀ ਮਹਿਸੂਸ ਕੀਤੀ ਹੈ ਸਭ ਤੋਂ ਵੱਡੀ ਗੱਲ ਜਿਹੜੀ ਮੈਂ ਅੱਜ ਤੁਹਾਨੂੰ ਕਹਿਣਾ ਚਾਹੁੰਦਾ ਉਹ ਇਹ ਹੈ ਇਹ ਇੰਟਰਫੇਥ ਦੀਆਂ ਥਾਵਾਂ ਬਹੁਤ ਹੋਈਆਂ ਬਹੁਤ ਥਾਵਾਂ ਤੇ ਮੈਂ ਵੀ ਗਿਆ ਹੋਊਗਾ ਤੁਸੀਂ ਵੀ ਗਏ ਹੋਵੋਗੇ ਲੇਕਿਨ ਇੱਕ ਜਗ੍ਹਾ ਦੇ ਉੱਤੇ 크ਿਸਚਨ ਉਹ ਲੰਗਰੀ ਜਿਹੜਾ ਮਤਲਬ ਲੰਗਰ ਵਰਤਾਉਂਦੇ ਆ ਉਹ 크ਿਸਚਨ ਆਦਮੀ ਹੈ ਹਿੰਦੂ ਸੇਕ ਮੁਸਲਮਾਨ ਤੇ ਦੋ ਤਰ੍ਹਾਂ ਹੋਰ ਘਾਇ ਸੀ ਮੈਨੂੰ ਸਾਰੇ ਇੱਕੋ ਥਾਂ ਦੇ ਉੱਤੇ ਲੰਗਰ ਹਾਲ ਦੇ ਵਿੱਚ ਮੈਂ ਸਾਰੇ ਨੂੰ ਵੇਖਿਆ ਪਾਪਾ ਨਾਨਕ ਦਾ ਜਿਹੜਾ ਫਲਸਫਾ ਹੈ ਉਹਨੂੰ ਜਦੋਂ ਜ਼ਮੀਨ ਤੇ ਉਤਾਰੋ ਤੇ ਆਪੇ ਮੁਹੱਬਤ ਦਾ ਪੈਗਾਮ ਚਲਾ ਜਾਂਦਾ ਇਸੇ ਕਰਕੇ ਜਦੋਂ ਮੈਂ ਇਸ ਲੰਘੇ ਦੇ ਬਾਰੇ ਸੋਚਦਾ ਵੀ ਹਾਂ ਤੇ ਮੈਨੂੰ ਲੱਗਦਾ ਕਿ ਇੰਨੀਆਂ ਕਿ ਸੰਭਾਵਨਾਵਾਂ ਨੇ ਜਿੰਨੀਆਂ ਪੂਰੀਆਂ ਕਰ ਲੋਗੇ ਬਾਬਾ ਨੇਪਰੇ ਚੜ੍ਹਦੇ ਤੇ ਮੇਰਾ ਸੁਪਨਾ ਜਿਹੜਾ ਮੈਂ ਤੁਹਾਨੂੰ ਵੀ ਦੱਸ ਕੇ ਗਿਆ ਉਹ ਉਹਨੂੰ ਫੇਰ ਰਿਪੀਟ ਕਰ ਦਿੰਨਾ ਮੈਂ ਕਿ ਰੱਬ ਕਰੇ ਇਸ ਧਰਤੀ ਉੱਤੇ ਰੱਬ ਕਰੇ ਇਸ ਧਰਤੀ ਉੱਤੇ ਉਹ ਵੇਲੇ ਵੀ ਆਵਣ ਇਹਨੂੰ ਬੜਾ ਵਧੀਆ ਤਰੀਕੇ ਚ ਲਾਉਣਾ ਇਹ ਕੰਡਿਆਂ ਵਾਲੀਆਂ ਤਾਰਾਂ ਨੇ ਜੋ ਇਹ ਬੇਲਾਂ ਬਣ ਜਾਵਣ ਇਹ ਕੰਡਿਆਂ ਵਾਲੀਆਂ ਤਾਰਾਂ ਨੇ ਜੋ ਇਹ ਬੇਲਾਂ ਬਣ ਜਾਵਣ ਰੁੱਤ ਆਈ ਤੇ ਇਹਨਾਂ ਉੱਤੇ ਲੱਖਾਂ ਫੁੱਲ ਖਿੜ ਜਾਵਨ ਰੁੱਤ ਆਈ ਤੇ ਇਹਨਾਂ ਉੱਤੇ ਲੱਖਾਂ ਫੁੱਲ ਖਿੜ ਜਾਵਨ ਤੇ ਦੋਨੋਂ ਬੰਨਿਓ ਮਾਲੀ ਆ ਕੇ ਪਰ ਪਰ ਪਾਣੀ ਪਾਵਣ ਪਰ ਪਰ ਪਾਣੀ ਪਾਵਣ ਵਾਹ ਜੀ ਕਿ ਇਹ ਸੁਪਨਾ ਸਾਰਿਆਂ ਦਾ ਹੀ ਆ ਸਾਡਾ ਔਰ ਆਉਣ ਵਾਲਾ ਸਮਾਂ ਇਸ ਗੱਲ ਦਾ ਗਵਾਹ ਰਹੂਗਾ ਕਿ ਬਾਬੇ ਦੇ ਇਸ ਕੋਰੀਡੋਰ ਨੇ ਇਸ ਰਾਹ ਨੇ ਮਾਨਵਤਾ ਦੇ ਲਈ ਕਿੰਨੇ ਹਜੇ ਰਾਹ ਖੋਲਤੇ ਖਰਬਾਂ ਦਾ ਪਲਾ ਹੋ ਗਿਆ ਜਗਤਗੁਰੂ ਦੇ ਫਲਸਫੇ ਦੇ ਨਾਲ ਜਗਤਗੁਰੂ ਦੇ ਉਸ ਪੈਗਾਮ ਦੇ ਨਾਲ ਕਿੰਨੇ ਲੋਕ ਤਰ ਗਏ ਸਵੇਰੇ ਵੀ ਕਿਹਾ ਸੀ ਅੱਜ ਫੇਰ ਕਹਿਣਾ ਸਿਲਕਨ ਰੂਟ ਖੁੱਲਣਾ ਚਾਹੀਦਾ ਦੋਵੇਂ ਪੰਜਾਬਾਂ ਕਰਕੇ ਨਹੀਂ ਮੁਲਕਾਂ ਕਰਕੇ ਮੁਲਕ ਖੜੇ ਹੋ ਜਾਣਗੇ 12 ਨੂੰ ਸੌਦੀ ਕਣਕ ਕਤੇ ਵੇਖੀ ਹੈ 4000 ਦੀ ਇੱਕ ਹੋਰ ਚੀਜ਼ ਤੁਹਾਨੂੰ ਦੱਸ ਦਿਆਂ ਉਥੇ ਜਿਹੜਾ ਨਮਕ ਪਿੰਕ ਸਾਲਟ ਕਹਿੰਦੇ ਆ ਜਿਹਨੂੰ ਆਪਾਂ 1 ਰੁਪਈਏ ਕਿਲੋ 1 ਰੁਪਈਏ ਕਿਲੋ ਮਿਲਦਾ ਉਥੇ ਇੱਥੇ 2000 ਰੁਪਈਏ ਕਿਲੋ 1 ਰੁਪਈਏ ਕਿਲੋ ਨਮਕ ਪਹਾੜ ਨੇ ਰੇਂਜਾਂ ਨੇ ਇਹ ਜੀਆਂ ਮੈਂ ਤੁਹਾਨੂੰ 100 ਆਈਟਮਾਂ ਗਣਾਂ 50 ਰੁਪਈਏ ਦਾ ਦੁੱਧ ਉਧਰ 200 ਹਾਂਜੀ ਅਦਰਕ ਉਧਰ ਪਤਾ ਨਹੀਂ ਕਿੰਨੇ ਆਉਂਦੇ ਮਤਲਬ ਤੁਸੀਂ ਦੇਖੋ ਤਾਂ ਸਹੀ ਨਾ ਇਹ ਇਟਨੇ ਮੁਕਾਬਲਿਆਂ ਨੇ ਸਾਨੂੰ ਕੀ ਦਿੱਤਾ ਮੈਨੂੰ ਸਮਝਾ ਦੇ ਕੋਈ ਸਮਝਾ ਦੇ ਵੀ ਜੀ ਇਹ ਮੁਕਾਬਲਿਆਂ ਨੇ ਉਹ ਠੀਕ ਹੈ ਬੰਡੀਆਂ ਪਾ ਕੇ ਵੋਟ ਬੈਂਕ ਪੋਲਿਟਿਕਸ ਕਰ ਸਕਦਾ ਜੋ ਮਰਜ਼ੀ ਕਰ ਸਕਦਾ ਹੈ ਕਰੀ ਜਾਵੇ ਲੇਕਿਨ ਜਿਹੜੇ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਨੂੰ ਜਾਣਦੇ ਐ ਉਹ ਵੀ ਜਾਣਦੇ ਐ ਕਿ ਇਹ ਉਸ ਅਹਿਮ ਰਾਜ ਦਾ ਦੋਵੇਂ ਹਿੱਸਾ ਸੀ ਕਲਚਰ ਇੱਕ ਜ਼ਬਾਨ ਇੱਕ ਖਾਣ ਪਾਣ ਇੱਕ ਰੁਝਾਨ ਇੱਕ ਜ਼ਬਾਨ ਇੱਕ ਤਰੀ ਨੇ ਔਰ ਤੁਸੀਂ ਦੇਖ ਲਓ ਕਿ 4 ਲੱਖ ਲੋਕ ਆਏ ਆ ਉਧਰ ਕਿਸੇ ਇੱਕ ਨੇ ਸ਼ਿਕਾਇਤ ਕੀਤੀ ਮੈਨੂੰ ਦੱਸੋ ਕਿਸੇ ਇੱਕ ਨੇ ਇਹ ਕੀ ਹੋਵੇ ਕਿ ਭਾਈ ਸਾਡਾ ਕੋਈ ਉਥੇ ਲੜਾਈ ਝਗੜਾ ਹੋਇਆ ਜਾਂ ਸਾਨੂੰ ਉਹਨਾਂ ਨੇ ਜ਼ਿੰਦਗੀ ਦੇ ਵਿੱਚ ਉਹ ਉਹ ਕੁਝ ਨਹੀਂ ਦਿੱਤਾ ਮੈਂ ਬੜਾ ਕੁਝ ਲਿਖਦਾ ਮੈਂ ਬੜਾ ਚਿੰਤਨ ਕਰਦਾ ਇਹਨਾਂ ਮਾਮਲਿਆਂ ਦੇ ਉੱਤੇ ਅਖੇ ਜੀ ਮੁਕਾਬਲਾ ਬਣਾਓ ਓ ਯਾਰ ਕਰਨਾ ਤਾਂ ਕਰੋ ਯਾਰ ਉਹ ਢੋਲਾਂ ਦਾ ਮੁਕਾਬਲਾ ਦੇਖੋ ਚਾਹ ਲਾਈਨਾਂ ਲਿਖੀ ਸ਼ਾਇਦ ਕਰਨਾ ਤਾਂ ਕਰੋ ਯਾਰੋ ਢੋਲਾਂ ਦਾ ਮੁਕਾਬਲਾ ਸੋਹਣੇ ਸੋਹਣੇ ਪਿਆਰੇ ਪਿਆਰੇ ਬੋਲਾਂ ਦਾ ਮੁਕਾਬਲਾ ਸਾਜ਼ਾਂ ਦਾ ਮੁਕਾਬਲਾ ਆਵਾਜ਼ਾਂ ਦਾ ਮੁਕਾਬਲਾ ਖੇਡਾਂ ਦਾ ਮੁਕਾਬਲਾ ਕ੍ਰਿਕਟ ਦਾ ਮੁਕਾਬਲਾ ਹਾਕੀ ਦਾ ਮੁਕਾਬਲਾ ਹੈ ਜੀ ਸ਼ਮਲਿਆਂ ਦਾ ਕੁੰਨੀਆਂ ਦਾ ਨੈਣਾ ਦਾ ਮੁਕਾਬਲਾ ਹੁਣ ਸੁਣੋ ਇਹ ਕੀ ਹੋਇਆ ਮਾਵਾਂ ਦੀਆਂ ਵੈਣਾ ਦਾ ਮੁਕਾਬਲਾ ਉਹ ਇਹ ਕੀ ਹੋਇਆ ਮਾਵਾਂ ਦੀਆਂ ਵਰਣਾ ਦਾ ਮੁਕਾਬਲਾ ਰੋਂਦੀਆਂ ਮਾਸੂਮ ਧੀਆ ਪੈਣਾ ਦਾ ਮੁਕਾਬਲਾ ਹੈ ਮਨੁੱਖੀ ਜੀਵਨ ਦਾ ਮੋਹਲ ਆ ਯਾਰ ਅਨਮੋਲ ਆ ਉਹ ਹੈ ਰੋਂਦੀਆਂ ਮਾਸੂਮ ਧੀਆ ਪੈਣਾ ਦਾ ਮੁਕਾਬਲਾ ਇਹ ਕੀ ਹੋਇਆ ਆਤਮਾ ਤੇ ਸੋਗਾਂ ਦਾ ਮੁਕਾਬਲਾ ਮਾਪਿਆਂ ਦੇ ਦਿਲੀ ਪੈਂਦੇ ਹੌਲਾਂ ਦਾ ਮੁਕਾਬਲਾ ਹੈ ਕਰਨਾ ਤਿਆਰੋ ਕਰੋ ਢੋਲਾਂ ਦਾ ਮੁਕਾਬਲਾ ਕਰਨਾ ਤੇ ਕਰੋ ਯਾਰ ਉਹ ਢੋਲਾਂ ਦਾ ਮੁਕਾਬਲਾ ਸੋਹਣੇ ਸੋਹਣੇ ਪਿਆਰੇ ਪਿਆਰੇ ਬੋਲਾਂ ਦਾ ਮੁਕਾਬਲਾ ਸਾਜ਼ਾਂ ਦਾ ਮੁਕਾਬਲਾ ਆਵਾਜ਼ਾਂ ਦਾ ਮੁਕਾਬਲਾ ਖੇਡਾਂ ਦਾ ਚੀਜ਼ਾਂ ਦੇ ਅੱਗੇ ਬਹੁਤ ਸੋਹਣੀ ਇਹ ਜਿਹੜੀਆਂ ਇਹ ਜਿਹੜੀਆਂ ਨਸਮਾਨੇ ਨਾ ਇਹ ਤੁਸੀਂ ਫਰ ਸਮਝ ਕੇ ਚਲਾਉਣਾ ਕਿਉਂਕਿ ਇਹ ਸਾਡੇ ਕਲਚਰ ਚੋਂ ਹੀ ਨਿਕਲੀਆਂ ਨੇ ਔਰ ਇਹ ਰੂਹ ਨੂੰ ਛੇੜਦੀਆਂ ਨੇ ਮੈਂ ਜਦੋਂ ਉੱਧਰ ਗਿਆ ਤੇ ਮੈਂ ਉਹਨਾਂ ਨੂੰ ਪੁੱਛਿਆ ਕਿ ਭਾਈ ਕੀ ਹਾਲ ਚਾਲ ਨੇ ਉਹ ਕਹਿੰਦੇ ਜੀ ਥੋੜਾ ਬਹੁਤ ਫਿਕਰ ਹੈ ਜਿਹੜਾ ਈਰਾਨ ਨੇ ਦਾਵਾ ਪੋੜਿਆ ਥੋੜਾ ਰੈਡ ਅਲਰਟ ਕਿਹਨਾਂ ਦੇ ਬੋਲ ਆ ਯਾਰ ਉੱਥੇ ਜਦੋਂ ਚਰਚਾ ਹੁੰਦੀ ਹੈ ਨਾ ਉੱਥੇ ਜਦੋਂ ਗੱਲਾਂ ਕਰਦੇ ਤੇ ਬਰੀ ਸਾਈਡ ਦੇ ਉੱਤੇ ਦੋਸਤ ਨੇ ਯਾਰ ਹੁੰਦੇ ਆ ਉੱਥੇ ਉਹਨਾਂ ਦੇ ਹੋਰ ਬੰਦੇ ਹੁੰਦੇ ਆ ਤੇ ਇਹ ਜਿਹੜੀਆਂ ਚੀਜ਼ਾਂ ਨੇ ਇੱਕ ਕਿਉਂ ਫਿਕਰ ਹੋਵੇ ਮੈਂ ਸਵੇਰੇ ਵੀ ਜਿਹੜਾ ਕਹਿ ਕੇ ਗਿਆ ਕਿ ਵਰਲਡ ਲੈਵਲ ਦੇ ਉੱਤੇ ਇੱਕ ਪੀਸ ਮੂਵਮੈਂਟ ਹੋਣੀ ਚਾਹੀਦੀ ਹੈ ਔਰ ਉਸ ਪੀਸ ਮੂਵਮੈਂਟ ਦਾ ਜਿਹੜਾ ਟਾਰਚ ਬਿਰਰ ਹੈ ਉਹ ਭਾਰਤ ਦੇਸ਼ ਹੋਣਾ ਚਾਹੀਦਾ ਔਰ ਸਾਡਾ ਦੇਸ਼ ਬਹੁਤ ਚੰਗੀ ਤਰ੍ਹਾਂ ਨਭਾ ਗਿਆ। ਯੂਨੋ ਦੇ ਵਿੱਚ ਐਮਪਾਵਰ ਕਰਕੇ ਅਸੀਂ ਕਹੀਏ ਕਿ ਭਾਈ ਅਸੀਂ ਇਸ ਨਫਰਤ ਨੂੰ ਮਿਟਾਉਣਾ ਚਾਹੁੰਦੇ। ਅਸੀਂ ਦੋਸਤੀ ਦਾ ਪੈਗਾਮ ਦੇਈਏ। ਦੇਖੋ ਜਦੋਂ ਵਰਲਡ ਵਾਰ 2 ਹੋਈ ਮੈਂ ਤੁਹਾਨੂੰ ਇੱਕ ਕਾਰਨ ਦੇਣਾ ਚਾਹਨਾ ਜਿਹੜਾ ਕਿ ਆਪਣੇ ਭਪਦਾ ਬੜਾ ਮੈਂ ਸਵੇਰੇ ਸ਼ਾਇਦ ਭੁੱਲ ਗਿਆ ਹੋਵਾਂ ਮੈਂ ਨਹੀਂ ਦਿੱਤਾ। ਜਦੋਂ ਵਰਲਡ ਵਾਰ 2 ਹੋਈ ਤੇ ਉਦੋਂ ਐਕਸਿਸ ਪਾਵਰਸ ਜਿਹੜੀਆਂ ਸੀਗੀਆਂ ਹਿਟਲਰ ਮੁਸੋਲਿਨੀ ਉਹਨਾਂ ਦੀਆਂ ਪਾਵਰ ਸੀਗੀਆਂ ਜਿਹੜੀਆਂ ਉਹਨਾਂ ਨੇ ਮਤਲਬ 70% ਦੇਸ਼ ਤਬਾਹ ਕਰ ਦਿੱਤੇ ਸੀ ਪੋਲੈਂਡ ਫਿਨਲੈਂਡ ਰਸ਼ੀਆ ਕਿੰਨੇ ਹੀ ਦੇਸ਼ ਪੂਰੇ ਤਬਾਹ ਹੋ ਗਏ ਯੂਰਪ ਦਾ ਤਾਂ ਰਹੀ ਹੀ ਕਹਾਣੀ ਸੀ ਤੇ ਜਦੋਂ ਅਮਨਮਾਨ ਬਹਾਲ ਹੋਇਆ ਅਮਨਮਾਨ ਬਹਾਲ ਹੁੰਦੇ ਸਾਰ ਯੂਰਪੀਅਨ ਯੂਨੀਅਨ ਨੇ ਇਕੱਠੇ ਹੋ ਕੇ ਇੱਕ ਫੈਸਲਾ ਲੈਂਦਾ ਉਹਨਾਂ ਦਾ ਫੈਸਲਾ ਲੈਂਦਾ ਉਹਨਾਂ ਦਾ ਫੈਸਲਾ ਕੀ ਲੈਂਦਾ ਉਹਨਾਂ ਦਾ ਫੈਸਲਾ ਇਹ ਸੀ ਕਿ ਪਾਈ ਅਸੀਂ ਬਾਰਡਰ ਖੋਲ ਦੇ। ਉਹ ਯਾਰਕੋ ਤੁਸੀਂ ਲੰਡਨ ਤੋਂ ਜਾਓ ਫਰਾਂਸ ਫਰਾਂਸ ਤੋਂ ਜਾਓ ਅੱਗੇ ਆਸਟਰੀਆ ਆਸਟਰੀਆ ਤੋਂ ਪੋਲੈਂਡ ਪੋਲੈਂਡ ਤੋਂ ਜਿੱਧਰ ਮਰਜ਼ੀ ਚਲੇ ਜਾਓ ਤੁਸੀਂ ਇੱਕ ਆਪਣਾ ਐ ਪਾਸਪੋਰਟ ਦਿਖਾਣਾ ਤੇ ਇੱਕ ਵੀਜ਼ੇ ਦੇ ਨਾਲ ਤੁਸੀਂ 30 40 ਦੇਸ਼ਾਂ ਦੇ ਵਿੱਚ ਘੁੰਮ ਲੋ। ਇੱਕ ਵੀਜ਼ੇ ਨਾਲ ਤੁਸੀਂ 30 40 ਦੇਸ਼ਾਂ ਦੇ ਘੁੰਮ ਲੋ। ਤੇ ਉਹਨਾਂ ਦਾ ਯੂਰੋ ਕਿੱਥੋਂ ਕਿੱਥੇ ਚਲੇ ਗਿਆ। ਖੁਸ਼ਹਾਲੀ ਕਿੱਥੋਂ ਕਿੱਥੇ ਚਲੀ ਇਹ ਜਿਹੜੀ ਪੀਪਲ ਟੂ ਪੀਪਲ ਕੰਟੈਕਟ ਹੈ ਇਕਨੋਮਿਕ ਪ੍ਰੋਫਿਟੇਬਿਲਟੀ ਹੈ ਇਹ ਇਹ ਜਿਹੜਾ ਮੁਨਾਫਾ ਹੈ ਇਹਦੇ ਨਾਲ فاਸਲੇ ਮਿਟਦੇ ਇਹਦੇ ਨਾਲ ਦਿੱਕਤਾਂ ਮਿਟਦੀਆਂ ਇਹ ਵਿਸ਼ਵਗੁਰੂ ਦਾ ਜਿਹੜਾ ਸੰਦੇਸ਼ ਇਹ ਅਮਨ ਅਮਾਨ ਦਾ ਪੀਸ ਦਾ ਸੰਦੇਸ਼ ਪੀਸ ਬਿਗੇਟਸ ਪ੍ਰੋਸਪਰਿਟੀ ਕਮਲ ਨਵਜੂ ਸਿੰਘ ਜੀ ਦੋਨ ਆਨੇ ਅੱਜ ਅਗਲੀਆ ਵਿਜ਼ਿਟ ਕੀਤੀ ਤੁਸੀਂ ਫਿਰ ਅਮਨ ਸ਼ਾਂਤੀ ਦੀ ਬੜੀ ਸੋਹਣੀ ਤੁਸੀਂ ਇੱਕ ਨਜ਼ਮ ਪੜ੍ਹ ਕੇ ਸੁਣਾਈ ਪਿਆਰ ਦੀ ਗੱਲ ਤੁਸੀਂ ਕਰਦੇ ਜੇ ਇਸ ਨੂੰ ਲੈ ਕੇ ਫਿਰ ਕਿਤਨਾ ਕਿਤੇ ਸਿੱਧਾ ਟਾਰਗੇਟ ਨਵਜੂ ਸਿੰਘ ਸਿੱਧੂ ਹਣਾ ਤੇ ਆ ਜਾਂਦਾ ਕਿ ਆਪਣੇ ਦੇਸ਼ ਪ੍ਰਤੀ ਮੈਂ ਕਹਿੰਦਾ ਯਾਰ ਮੇਰੇ ਤੇ ਟਾਰਗੇਟ ਜਿੱਡੇ ਮਰਜ਼ੀ ਕਰਨ ਯਾਰ ਮੈਂ ਤਾਂ ਕਦੇ ਕਿਸੇ ਟਾਰਗੇਟ ਦੀ ਪਰਵਾਹ ਹੀ ਨਹੀਂ ਕਰਦਾ ਦੂਸਰੀ ਗੱਲ ਇਹ ਮੈਂ ਤੁਹਾਨੂੰ ਦੱਸਾਂ ਸੱਚੀ ਗੱਲ ਤੁਹਾਨੂੰ ਦੱਸਾਂ ਦੇਖੋ ਜੰਗ ਕਿਸੇ ਚੀਜ਼ ਦਾ ਹੱਲ ਨਹੀਂ ਨਾ ਤੇ ਇਕਨੋਮੀ ਦਾ ਹੱਲ ਹੈ ਦੇਖੋ ਫਲੇਸਟਿਨ ਦੇ ਵਿੱਚ ਛੋਟੇ ਛੋਟੇ ਬੱਚੇ ਉਹਨਾਂ ਦਾ ਕਸੂਰ ਦੱਸੋ ਮੈਨੂੰ ਹੈਂ ਦੇਖੋ ਤੁਸੀਂ ਭਾਈ ਜੰਗ ਤੇ ਬੰਬਾਂ ਨਾਲ ਹੁੰਦੀ ਹੈ ਨਾ ਤੇ ਮਰਦਾ ਕੌਣ ਹੈ ਇੱਕ ਆਮ ਸਿਟੀਜ਼ਨ ਧੀਆ ਪੈਣਾ ਹੈ ਫੈਮਲੀਆਂ ਉੱਜੜ ਗਈਆਂ ਛੋਟੇ ਛੋਟੇ ਬੱਚੇ ਇਕਨੋਮੀ ਡਿਸਟਰੋਇਡ ਤੁਹਾਨੂੰ ਫਾਇਦਾ ਤਾਂ ਦੱਸੋ ਯਾਰ ਕੋਈ ਇੱਕ ਜੱਫੀ ਫੇਰ ਪਾਓ ਇੱਕ ਅੱਗੇ ਪਾਈ ਹੈ ਤੇ ਲੰਘਾ ਖੁੱਲਿਆ ਦੇਖੋ ਇਸ ਤਰ੍ਹਾਂ ਹੈ ਕਿ ਇੱਕ ਜੱਫੀ ਜੇ ਲੰਘਾ ਖੁੱਲੇ ਤੇ ਦੂਜੀ ਜੱਫੀ ਪਾਈ ਹੈ ਦੂਜੀ ਜੱਫੀ ਪਾਈਏ ਤੀਜੀ ਚੌਥੀ ਨਾ ਕੋਈ ਤੀਜੀ ਚੌਥੀ ਪੰਜਵੀਂ ਛੇਵੀਂ ਸਤਵੀਂ ਥੌਵੀਂ ਸਭ ਜੱਫੀਆਂ ਪਾਈਏ ਜੱਫੀ ਜੱਫੀ ਕਰਕੇ ਯਾਰੋ ਹਰ ਮਸਲਾ ਸੁਲਝਾਈਏ ਐਵੇਂ ਕਿਉ ਪੁੱਤ ਮਾਵਾਂ ਦੇ ਅਸੀਂ ਹੱਦਾ ਤੇ ਮਰ ਪਾਈਏ ਹੈ ਵਾਗਾ ਨੂੰ ਲੱਗੇ ਸਿੱਧੂ ਸਾਹਿਬ ਦੇਖੋ ਮੈਂ ਇੱਕ ਬੜੀ ਸਿੰਪਲ ਜੀ ਗੱਲ ਨਹੀਂ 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 ਮੈਂ ਗੱਲ ਸਿੰਪਲ ਜੀ ਗੱਲ ਕਰ ਇੱਕ ਨਹੀਂ ਨਹੀਂ ਮੇਰੀ ਗੱਲ ਯਾਰ ਇੱਕ ਮਿੰਟ ਗੱਲ ਸੁਣਨਾ ਯਾਰ ਭਾਈ ਕਰਾਚੀ ਬੰਬੇ ਖੁੱਲਾ ਹੈ ਉਧਰੋਂ ਵੀ ਹਮਲੇ ਹੋਏ ਤੇ ਜੇ ਕਰਾਚੀ ਬੰਬੇ ਖੁੱਲਾ ਤੇ ਲਾਹੌਰ ਤੇ ਅੰਮ੍ਰਿਤਸਰ ਕਿਉਂ ਨਹੀਂ ਭਾਈ 22 ਕਿਲੋਮੀਟਰ ਸਾਡਾ ਸਮਾਨ 2200 ਕਿਲੋਮੀਟਰ ਜਾਵੇ ਉਹ ਵੀ ਮੰਦਰਾਪੋਰਟ ਤੇ ਉਹ ਕਿਉਂ ਭਾਈ ਕਿਤੇ ਨਾ ਕਿਤੇ ਸਭ ਜੀ ਇਹ ਕੋਟ ਮੰਨਦੇ ਹੋ ਮੈਂ ਨਹੀਂ ਇੱਥੇ ਨਾ ਯਾਰ ਇਦਾਂ ਦੀਆਂ ਗੱਲਾਂ ਨਹੀਂ ਮੈਂ ਕਰਨ ਆਇਆ ਇੱਥੇ ਮੈਂ ਗੱਲ ਬੜੀ ਸਕਾਰਾਤਮਕ ਕਰਨ ਆਇਆ ਮੈਂ ਕਹਿੰਦਾ ਯਾਰ ਸਕੈਨਰ ਲਾਓ ਕੁਸੀਂ ਅਗਰ ਦੇਸ਼ ਦੀ ਸੁਰੱਖਿਆ ਤੋਂ ਤਾਂ ਤੁਸੀਂ ਤੁਹਾਨੂੰ ਉਹ ਹੈ ਤੇ ਭਾਈ ਕਾਰਗੋ ਚਲਾਓ ਕਿੰਨੇ ਏਅਰਪੋਰਟਾਂ ਨੂੰ ਅਕਵਾਇਰ ਕੀਤਾ ਤੁਸੀਂ ਏਅਰਪੋਰਟਾਂ ਹਜ਼ਾਰਾਂ ਏਕੜ ਜ਼ਮੀਨ ਅਕਵਾਇਰ ਕਰ ਲਈ ਕਿਹਨੂੰ ਮੁਨਾਫਾ ਹੋਇਆ ਲੋਕਾਂ ਤੋਂ ਹੋਇਆ ਨਹੀਂ ਕਿਉਂਕਿ ਕੌਮੰਤਰੀ ਬੁੜਾਨਾਂ ਤੇ ਚੱਲੀ ਹੈ ਕੋਈ ਨਹੀਂ ਇੱਕ ਜਿਹੜੀ ਚਲਾਈ ਸੀ ਇੱਥੋਂ ਰੌਲਾ ਪਾ ਕੇ ਪਰਫੁੱਲ ਪਟੇਲ ਸਾਹਿਬ ਦੇ ਅੱਗੇ ਕਾਲੇ ਕੱਪੜੇ ਪਾ ਕੇ ਮੈਂ ਗੱਡੀ ਦੇ ਅੱਗੇ ਲੇਟ ਗਿਆ ਏਅਰਪੋਰਟ ਬਣਿਆ 36 ਮਹੀਨਿਆਂ ਦਾ ਚਾਂਮਾ ਨਹੀਂ ਮਹੀਨਿਆਂ ਦਾ ਠੀਕ ਹੈ ਉਦੋਂ ਬਾਅਦ ਉਹ ਜਿਹੜੀ ਜਹਾਜ਼ ਚੱਲਿਆ ਸੀਗਾ ਏਅਰ ਇੰਡੀਆ ਦੀ 90% ਓਕਿਊਪੈਂਸੀ ਸੀ ਪ੍ਰੋਫਿਟੇਬਿਲਟੀ ਹਾਈਐਸਟ ਸੀ ਇੱਥੋਂ ਸਾਡੀ ਗੋभी ਬਰਮਿੰਘਮ ਜਾਂਦੀ ਹੁੰਦੀ ਅੱਗੇ ਟੋਰਾਂਟੋ ਜਾਂਦੀ ਹੁੰਦੀ 10-10 ਗੁਣਾ ਵੇਖਦੀ ਹੁੰਦੀ ਠੀਕ ਹੈ ਉਹਨੂੰ ਜਹਾਜ਼ ਨੂੰ ਇੱਥੋਂ ਚੁੱਕ ਕੇ ਦਿੱਲੀ ਨੂੰ ਤੋੜਦਾ ਵੱਡੀਆਂ-ਵੱਡੀਆਂ ਕੰਪਨੀਆਂ ਖਾਤਰ ਫਿਰ ਉਹ ਦਿੱਲੀ ਜਾ ਕੇ ਫਿਰ ਵਾਪਸ ਇੱਥੇ ਆਉਂਦਾ ਕੌਣ ਚੜੂ ਸਮਝੋ ਕਿ ਇਹ ਕੋਈ ਨਵਜੋਤ ਸਿੰਘ ਜੀ ਇਹਨੂੰ ਕੱਢ ਦੇ ਉੱਤੇ ਤੋਂ ਬਾਹਰ ਮਾਈਨਸ ਕਰ ਦਿਓ ਇਹ ਡਿਪਲੋਮੈਟਿਕ ਸੰਬੰਧ ਨੇ ਦੇਸ਼ਾਂ ਦੇ ਮਾਮਲੇ ਨੇ ਜਦੋਂ ਦੇਸ਼ਾਂ ਨੇ ਖੋਲਿਆ ਤਾਂ ਦੇਸ਼ਾਂ ਨੂੰ ਕ੍ਰੈਡਿਟ ਵੀ ਤਾਂ ਦਿੱਤਾ ਨਾ ਚੀਕਾ ਮਾਰ ਕੇ ਦਿੱਤਾ ਸੰਗੇ ਫਾੜ ਕੇ ਦਿੱਤਾ ਸਿੱਖ ਸਾਹਿਬ ਕੋਈ ਗੱਲ ਇਹ ਨਹੀਂ ਹੈ ਇਹ ਚੋ ਕੱਢ ਦਿਓ ਇਸ ਫਲਸਫੇ ਦੇ ਵਿੱਚ ਤੁਸੀਂ ਬਾਬੇ ਦਾ ਫਲਸਫਾ ਪਾ ਲਿਆ ਉਸ ਨਜ਼ਰੀਏ ਨਾਲ ਦੇਖ ਕੇ ਵੇਖੋ ਕਿ ਕਿੰਨਾ ਪਲਾ ਕਰ ਸਕਦਾ ਹੈ ਦੇਖੋ ਸਭ ਤੋਂ ਵੱਡਾ ਧਰਮ ਮਾਨਤਾ ਤੇ ਮਾਨਵਤਾ ਦਾ ਅਗਰ ਧਰਮ ਤੁਸੀਂ ਕਰਾਉਣਾ ਹੈ ਤੇ ਫਿਰ ਇਹੀ ਇੱਕ ਜ਼ਰੀਆ ਪਰ ਕਿਦਾਂ ਪੋਸਿਬਲ ਕਿਤਾ ਹੋਏਗਾ ਮੈਂ ਕਹਿੰਦਾ ਪੋਸਿਬਲ ਚਾਹੇ ਤੁਸੀਂ 에ਅਰ ਲਿੰਕ ਦੇ ਦਿਓ ਚਾਹੇ ਸਿਲਕਨ ਰੂਟ ਖੋਲ ਦਿਓ ਜਿੱਦਾਂ ਪਹਿਲਾਂ ਪੋਸਿਬਲ ਸੀ ਅੰਮ੍ਰਿਤਸਰ ਲਾਹੌਰ ਜਿੱਦਾਂ ਪਹਿਲਾਂ ਪੋਸਿਬਲ ਸੀ ਭਾਈ ਤੁਸੀਂ ਛੱਡੋ ਮੈਂ ਕਹਿੰਦਾ ਤੁਸੀਂ ਇੱਕ ਦੇਸ਼ ਨਾਲ ਨਹੀਂ ਕਰਨਾ ਚਾਹੁੰਦੇ ਉਸ ਬੇਕਿਸਤਾਨ ਕਜ਼ਾਕਿਸਤਾਨ ਆਰਮੇਨਿਸਤਾਨ ਰਸ਼ੀਆ ਦੀ ਗੱਲ ਕਰੀ ਯੂਰਪਨ ਰੂਟ ਦੀ ਸਿਲਕਨ ਰੂਟ ਹਾਰਪੁਰੀਏ ਜਾਂਦੇ ਹੁੰਦੇ ਸੀ ਅੱਗੇ ਬਲਖ ਬੁਖਾਰੇ ਤੁਸੀਂ ਭਾਈ ਅਗਰ ਇਹ ਤੁਹਾਨੂੰ ਇਹ ਕੋਈ ਗੱਲ ਇਸ ਕਰਕੇ ਆ ਵੀ ਪੰਜਾਬ ਪੰਜਾਬ ਨੂੰ ਤਾਂ ਕੋ 6 ਮਹੀਨਿਆਂ ਦੇ ਵਿੱਚ 60 ਸਾਲ ਦੀ ਤਰ੍ਹਾਂ ਦੇਸ਼ ਨੂੰ ਚੱਕੂ ਜੀ ਤਾਂ ਮੇਕਾ ਨਾ ਕਿਹ ਹੋਰ ਖੜਾ ਹੋ ਜੂ ਅੱਜ ਲੋਕ ਮਿਲੇ ਤੁਹਾਨੂੰ ਕੀ ਲੋਕਾਂ ਦਾ ਕੀ ਰਿਸਪੋਨਸ ਤੁਸੀਂ ਇਹਨਾਂ ਦੇ ਪੁੱਛ ਲਓ ਭਾਈ ਨਹੀਂ ਯਾਰ ਮੈਂ ਇਕੱਲੇ ਨੇ ਕੀ ਰਿਸਪੋਨਸ ਦੱਸੋ ਬਈ ਰਿਸਪੋਨਸ ਤੁਸੀਂ ਦੱਸੋ ਇਹਨਾਂ ਤੋਂ ਪੁੱਛੋ ਜਰਾ ਚਲੋ ਇਹਨੂੰ ਪੁੱਛ ਦੱਸ ਬਈ ਲੱਗੀ ਬਾਤ ਤੁਸੀਂ ਬੋਲੋ ਜਨਾਬ ਬੋਲੋ ਪੁੱਛੋ ਉਹ ਦੂਰੋਂ ਦੂਰੋਂ ਫੈਸਲਾਬਾਦ ਤੋਂ ਪਤਾ ਦੀ ਲੋਕਾਂ ਨੂੰ ਪਿੱਛਾ ਪਤਨੀ ਤੋਂ ਪਿੱਛਾ ਪਤਨੀ ਤੋਂ ਉੱਥੋਂ ਰਖੱਦਰ ਲੈ ਕੇ ਇਹ ਕੁਝ ਸਮਾਂ ਲੈ ਮੈਂ ਖੱਡਰ ਦਿਖਾਵਾਂ ਉਹ ਲਿਆਈ ਯਾਰ ਮੇਰੀ ਗੱਡੀ ਚੋਂ ਹਾਂ ਦਿਖਾਵਾਂ ਮੈਂ ਕਿੱਥੋਂ ਆਇਆ ਕੋਈ ਕਿੱਥੋਂ ਆਇਆ ਕੋਈ ਦੀਖਾਂ ਤੋਂ ਆਇਆ ਔਰ ਕੋਈ ਕਿਸੇ ਨੂੰ ਕੋਈ ਇੰਨਾ ਕ ਵੀ ਉਹ ਨਹੀਂ ਲੰਗਰ ਛਕਿਆ ਉੱਥੇ ਮੈਂ ਤੁਹਾਨੂੰ ਕੀ ਕਰਿਆ ਕਿ ਇੱਕ ਇੰਟਰਫੇਸ ਤੇ ਪੰਜ ਛੇ ਧਰਮਾਂ ਦੇ ਲੋਕ ਬਗੈਰ ਕਿਸੇ ਉਹਦੇ ਮਤਲਬ ਲੰਗਰ ਦੀ ਸੇਵਾ ਕਰ ਰਹੇ ਲੰਗਰ ਖਾ ਇੱਕ ਇਹਦਾ ਸਵਾਲ ਬਹੁਤ ਜ਼ਰੂਰੀ ਹੈ ਕਿ ਸਰਕਾਰ ਕਹਿ ਰਹੀ ਸੀ ਕਿ ਘਰ ਘਰ ਉਦਾਰ ਦੇਵਾਂਗੇ ਇਹ ਇਹ ਪਤਾ ਕੀ ਹੈ ਇਹ ਖੱਦਰ ਹੈ ਕਮਾਲੀਏ ਦਾ ਕਮਾਲੀਏ ਦਾ ਆਹ ਦੇਖੋ ਕਮਾਲੀਏ ਦਾ ਆਹ ਦੇਖੋ ਖੱਦਰ ਆਏ ਮਤਲਬ ਕਮਾਲੀਏ ਯਾਰ ਇਹ ਪਿਆਰ ਨਹੀਂ ਇਹ ਉਹ ਤਾਂ ਲੋਕ ਤਾਂ ਤਰਾ-ਤਰਾ ਕਰ ਰਹੇ ਆ ਵੀ 75 ਸਾਲਾਂ ਬਾਅਦ ਹੁਣ ਆਣ ਹਾਂ ਅੱਛਾ ਤੁਸੀਂ ਦੇਖੋ ਕਿ ਇਹ ਤਿੰਨ ਪੀੜੀਆਂ ਦੇ ਬਾਅਦ ਹੋਇਆ ਭਾਈ ਸਾਡਾ ਤਾਂ ਕਲਚਰ ਹੀ ਸੇਮ ਐ ਅੱਜ ਤੱਕ ਇੱਥੇ ਚਲੋ ਕੋਈ ਗੱਲ ਨਹੀਂ ਆ ਤੇ ਅੱਜ ਕੀ ਹੈ ਉਹਨਾਂ ਨੇ ਦਿੱਤਾ 75 ਹਾਊਸ ਆ ਕਿਹੜਾ ਕਿੱਥੋਂ ਆ ਕਿੱਥੋਂ ਇਹ ਹਾਂ ਕਮਾਲੀਆ ਦਾ ਹੈ ਜੀ ਕਿੱਥੋਂ ਦਾ ਹੈ ਕਮਾਲੀਆ ਦਾ ਮਸ਼ਹੂਰ ਹੈ ਆਓ ਜਿੱਥੋਂ ਵੀ ਹੈ ਕਿੰਨੀ ਕਮਲੀਆ ਦਨੀ ਹੈ ਕਿੱਥੋਂ ਆ ਕਮਾਲੀਆ ਕਮਾਲੀਆ ਵਾਲੇ ਹੈ ਇਹ ਬਹੁਤ ਮਸ਼ਹੂਰ ਹੈ ਮੈਨੂੰ ਆਜੀ ਬਿਲਕੁਲ ਕਮਾਲੀਆ ਤੇ ਦੱਸ ਸਰ ਜਿਵੇਂ ਪੰਜਾਬ ਸਰਕਾਰ ਦਾ ਦਾਵਾ ਕੀਤਾ ਸੀਗਾ ਕਿ ਘਰ ਘਰ ਨੂੰ ਸਕਾਰ ਮਿਲੇਗਾ ਪਰ ਇਹ ਆਪਣੇ ਐਮਜਰ ਨੂੰ ਸਟੈਂਡ ਕਰਨ ਵਾਸਤੇ ਕਿਸੇ ਨੂੰ ਕੇਵਲ ਮਾਸੇ ਦੇਤਾ ਤੇ ਕਿਸੇ ਨੂੰ ਕਹਦਾ ਕਿ ਮਾਈਨਿੰਗ ਸਟਾਰਟ ਕੀਤੀ ਜਾਵੇ ਬਾਕੀ ਕੇਵਲ অপারেਟਰ ਘਰ ਬੈਠੇ ਵਿਚਾਰੇ ਸਪੈਨਸਰ ਲੈ ਕੇ ਕਦੇ ਰੋਜ਼ਗਾਰ ਉਸਰਾ ਹੈ ਕਿ ਭਾਈ ਜ਼ਿੰਦਗੀ ਦੇ ਵਿੱਚ ਬੰਦੇ ਦੀ ਕੋਈ ਔਕਾਤ ਨਹੀਂ ਹੁੰਦੀ ਅਗਰ ਕੋਈ ਪ੍ਰੋਗਰਾਮ ਹੋਵੇ ਅਗਰ ਕੋਈ एजेंडा ਹੋਵੇ ਦੇਖੋ ਸਵਾਲ ਕੀ ਹੈ ਮੈਂ ਤੈਨੂੰ ਆਖੀਰ ਦੇ ਵਿੱਚ ਇਹਨਾਂ ਕਹਿ ਕੇ ਜਨਾ ਵੈਸੇ ਤੇ ਮੈਂ ਸਵੇਰੇ ਕਵਰ ਕਰ ਹੀ ਪਿਆ ਸੀ ਦੇਖੋ ਸਵਾਲ ਕੀ ਹੈ ਹਰੇਕ ਪੰਜਾਬ ਦੇ ਪਹਿਰੇਦਾਰ ਦਾ ਅਸਲੀ ਸਵਾਲ ਕੀ ਹੈ ਉਹ ਕਿ ਸਾਨੂੰ ਇਸ ਦਲਦਲ ਚੋਂ ਕੱਢੂਗਾ ਉਦੋਂ ਵੀ ਵੱਡਾ ਸਵਾਲ ਹੈ ਕਿਵੇਂ ਤੇ ਫੇਰ ਆਉਂਦਾ ਵੀ ਕੋਈ ਇਹ ਜਿਹਾ ਬੰਦਾ ਜਿਹੜਾ ਸਾਨੂੰ ਧੋਖੇ ਦਿੰਦੇ ਰਹੇ ਨੇ ਕੋਈ ਇਹ ਜਿਹਾ ਬੰਦਾ ਵੀ ਹੈ ਜਿਹਦਾ ਕਿਰਦਾਰ ਹੈ ਜਿਹੜਾ ਡੋਲਿਆ ਨਹੀਂ ਕਰੇ ਸਮਝੇਂ ਕਰੂਗਾ ਤੇ ਹੋਈ ਨਾ ਜਿਹਦੀ ਵਿਜਨ ਹੋਊ ਅੱਜ ਵੇਖੋ ਆ ਰਾਹੁਲ ਜੀ ਨੇ ਇਹ ਕਿਹਾ ਜੀ ਪੰਜ ਨਿਆਏ ਹੋਣਗੇ ਉਹ ਕਿੱਥੇ ਨਿਆਏ ਦੀ ਗੱਲ ਕਰਤੀ ਤੇ ਕਿੱਥੇ ਪੰਜਾਂ ਦੀ ਗੱਲ ਕੀਤੀ ਵੀ ਭਾਈ ਇਹ ਇਹਨਾਂ ਨੂੰ ਬੇਨਿਫਿਟ ਇਦਾਂ ਮਿਲੂਗਾ ਇਹਨਾਂ ਨੂੰ ਬੇਨਿਫਿਟ ਇਦਾਂ ਮਿਲੂਗਾ ਜਦ ਤੱਕ ਤੁਹਾਡਾ